Punjab ਬੋਰਡ ਦੇ ਵੱਲੋਂ ਕੱਲ 8ਵੀਂ ਦੇ ਨਤੀਜੇ ਐਲਾਨੇ ਗਏ ਨੇ, ਜਿਸ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਪਿੰਡ ਰਤੋਕੇ ਦੇ ਅਰਮਾਨਦੀਪ ਸਿੰਘ, ਜੋ ਕਿ 8ਵੀਂ ਕਲਾਸ ਦੇ ਵਿੱਚ ਪੜ੍ਹਦੇ ਨੇ ਅਤੇ Punjab ਭਰ ਦੇ ਵਿੱਚੋਂ ਤੀਜਾ ਸਥਾਨ ਹਾਸਲ ਕੀਤਾ।
ਜਿਹੜੇ ਇੱਥੋਂ ਦੇ ਸਕੂਲ ਦੇ ਟੀਚਰ ਨੇ, ਮੁੱਖ ਅਧਿਆਪਕ ਨੇ ਤੇ ਸਾਰਾ ਸਟਾਫ ਹੈ, ਇਹ ਬਹੁਤ ਜ਼ਿਆਦਾ ਹੱਦ ਤੋਂ ਵੱਧ ਮਿਹਨਤ ਕਰਵਾਉਂਦੇ ਨੇ। ਇਹਨਾਂ ਦੀ ਮਿਹਨਤ ਸਦਕਾ ਸਾਡੇ ਜਿਹੜੇ ਬੱਚੇ ਨੇ ਉਹ ਚੰਗੇ ਮੁਕਾਮ ਤੇ ਜਾ ਰਹੇ ਨੇ।
ਇਹ ਬੱਚੇ ਨੇ ਬਾਕੀਆਂ ਲਈ ਇੱਕ ਟਾਰਗੇਟ ਸੈੱਟ ਕੀਤਾ।
ਸੋਚਿਆ ਨਹੀਂ ਸੀ ਕਦੇ ਵੀ ਇਹ ਵੀ ਆ ਸਕਦਾ, ਪਰ ਇਹਨੇ ਕਰ ਦਿਖਾਇਆ। ਇੱਕੋਦਮ ਹੀ ਮਤਲਬ ਖੁਸ਼ੀ ਦੀ ਲਹਿਰ ਜਿਹੀ ਬਣ ਗਈ ਸਾਡੇ 'ਚ ਵੀ।
Punjab ਬੋਰਡ ਦੇ ਵੱਲੋਂ ਕੱਲ 8ਵੀਂ ਦੇ ਨਤੀਜੇ ਐਲਾਨੇ ਗਏ ਨੇ, ਜਿਸ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਪਿੰਡ ਰਤੋਕੇ ਦੇ ਅਰਮਾਨਦੀਪ ਸਿੰਘ, ਜੋ ਕਿ 8ਵੀਂ ਕਲਾਸ ਦੇ ਵਿੱਚ ਪੜ੍ਹਦੇ ਨੇ ਅਤੇ Punjab ਭਰ ਦੇ ਵਿੱਚੋਂ ਤੀਜਾ ਸਥਾਨ ਹਾਸਲ ਕੀਤਾ ਅਤੇ ਪਰਿਵਾਰ ਦੇ ਵਿੱਚ, ਟੀਚਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ। ਸਾਡੇ ਨਾਲ ਅੱਜ ਜਿੱਥੇ ਅਰਮਾਨਦੀਪ ਮੌਜੂਦ ਨੇ, ਉੱਥੇ ਹੀ ਪਰਿਵਾਰਕ ਮੈਂਬਰ, ਅਰਮਾਨਦੀਪ ਦੇ ਜੋ ਟੀਚਰ ਸਾਹਿਬਾਨ ਨੇ, ਉਹ ਵੀ ਮੌਜੂਦ ਨੇ। ਉਹਨਾਂ ਦੇ ਘਰ ਪਹੁੰਚੇ ਆ। ਸਾਨੂੰ ਪਹਿਲਾਂ ਗੱਲ ਅਰਮਾਨਦੀਪ ਨਾਲ ਕਰਦੇ ਆ ਵੀ ਕਿਸ ਤਰ੍ਹਾਂ ਵੇਖਦੇ ਨੇ ਉਹ। ਅਰਮਾਨ, ਬੜੀ ਖੁਸ਼ੀ ਹੋ ਰਹੀ ਹੋਊਗੀ ਜਦੋਂ ਸਾਰੇ ਵਧਾਈਆਂ ਦਿੰਦੇ ਨੇ ਆ ਕੇ, ਕਿੰਨਾ ਕੁ ਗਰਵ ਮਹਿਸੂਸ ਹੋ ਰਿਹਾ?
ਪੂਰਾ ਗਰਵ ਮਹਿਸੂਸ ਹੋ ਰਿਹਾ ਜੀ, ਸਾਨੂੰ ਪੂਰੀ ਖੁਸ਼ੀ ਹੋ ਰਹੀ ਹੈ। ਜੇ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਵਿੱਚ ਵੀ ਬਹੁਤ ਖੁਸ਼ੀ ਮਨਾਈ ਜਾ ਰਹੀ ਹੈ। ਘਰ ਦੀ ਗੱਲ ਕੀਤੀ ਜਾਵੇ ਤਾਂ ਘਰਾਂ ਵਿੱਚ ਵੀ ਬਹੁਤ ਖੁਸ਼ੀ ਮਨਾਈ ਜਾ ਰਹੀ ਹੈ।
ਜਦੋਂ ਪਤਾ ਲੱਗਿਆ ਵੀ ਅਰਮਾਨ ਤੀਜੇ ਸਥਾਨ 'ਚ ਆਇਆ, ਤੀਜੇ ਨੰਬਰ ਤੇ ਆਇਆ Punjab ਭਰ ਦੇ ਵਿੱਚੋਂ, ਕਿਸ ਤਰ੍ਹਾਂ ਲੱਗਿਆ?
ਬਹੁਤ ਖੁਸ਼ੀ ਹੋਈ, ਸਾਰੇ ਪਿੰਡ ਵਿੱਚ ਬਹੁਤ ਖੁਸ਼ੀ ਮਨਾਈ ਗਈ ਸੀ।
ਜੇਕਰ ਪੜ੍ਹਾਈ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਚਿਰ ਪੜ੍ਹਾਈ ਨੂੰ ਸਮਾਂ ਦਿੰਦੇ ਹੋ?
ਸਵੇਰੇ 6 ਵਜੇ ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ ਤਾਂ ਸਕੂਲ ਲੱਗਦਾ ਸੀ। ਉਸ ਤੋਂ ਬਾਅਦ ਟੀਚਰ ਸੀ, ਉਹ ਆਪਦੇ ਘਰੇ ਲਿਜਾ ਕੇ ਪੜ੍ਹਾਉਂਦੇ ਸੀ। ਇੱਥੇ ਪੂਰਾ ਵਧੀਆ ਸਤਿਕਾਰ ਨਾਲ ਪੜ੍ਹਾਇਆ ਜਾਂਦਾ ਸੀ।
ਅਰਮਾਨ, ਟੀਚਰਾਂ ਦਾ ਕਿੰਨਾ ਕੁ ਸਹਿਯੋਗ ਆ, ਮਾਂ ਪਿਓ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਸਾਰਿਆਂ ਦਾ ਪੂਰਾ ਸਹਿਯੋਗ ਮਿਲ ਰਿਹਾ, ਪੂਰੀ ਮਿਹਨਤ ਕੀਤੀ ਜਾ ਰਹੀ ਹੈ ਸਾਡੇ 'ਤੇ ਜੀ।
ਤਾਂ ਬਿਲਕੁਲ ਅਰਮਾਨ ਦੇ ਦਾਦਾ ਜੀ ਵੀ ਖੜੇ ਨੇ, ਦਾਦੀ ਜੀ ਖੜੇ ਨੇ, ਬਾਪੂ ਜੀ ਖੜੇ ਨੇ, ਬੇਬੇ ਖੜੇ ਨੇ। ਬਾਪੂ ਜੀ, ਕਿਸ ਤਰ੍ਹਾਂ ਵੇਖਦੇ ਹੋ, ਜਦੋਂ ਪੋਤਾ ਕਹਿੰਦੇ ਕੋਈ ਉਪਲਬਧੀ ਹਾਸਲ ਕੀਤੀ ਤਾਂ ਜੋ ਦਾਦਾ ਸਾਰਿਆਂ ਨਾਲੋਂ ਵੱਧ ਖੁਸ਼ ਹੁੰਦਾ?
ਸਭ ਤੋਂ ਪਹਿਲਾਂ ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ, ਜਿਹੜੇ ਇੱਥੋਂ ਦੇ ਸਕੂਲ ਦੇ ਟੀਚਰ ਨੇ, ਮੁੱਖ ਅਧਿਆਪਕ ਨੇ ਤੇ ਸਾਰਾ ਸਟਾਫ ਹੈ, ਇਹ ਬਹੁਤ ਜ਼ਿਆਦਾ ਹੱਦ ਤੋਂ ਵੱਧ ਮਿਹਨਤ ਕਰਵਾਉਂਦੇ ਨੇ। ਸਾਨੂੰ ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੈ ਕਿ ਇਹਨਾਂ ਦੀ ਮਿਹਨਤ ਤੇ, ਇਹਨਾਂ ਦੀ ਮਿਹਨਤ ਸਦਕਾ ਸਾਡੇ ਜਿਹੜੇ ਬੱਚੇ ਨੇ ਉਹ ਚੰਗੇ ਮੁਕਾਮ ਤੇ ਜਾ ਰਹੇ ਨੇ। ਇਕੱਲਾ ਅਰਮਾਨ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਉੱਚੇ ਉੱਚੇ ਸਥਾਨਾਂ ਦੇ ਉੱਤੇ ਇਹ ਸਥਾਨ ਪ੍ਰਾਪਤ ਕਰਦੇ ਰਹੇ ਨੇ ਤੇ ਅਸੀਂ ਸਾਰੇ ਹੀ ਨਗਰ ਨਿਵਾਸੀ ਵਾਲੇ ਤੇ ਇਲਾਕੇ ਵਾਲੇ ਵੀ ਇਹਨਾਂ ਦਾ ਤਹਿ ਦਿਲੋਂ ਬੜਾ ਧੰਨਵਾਦ ਕਰਦੇ ਹਾਂ।
ਜੀ ਬਿਲਕੁਲ। ਅਰਮਾਨ, ਮਨ ਦੇ ਵਿੱਚ ਖਿਆਲ ਆ ਰਿਹਾ ਕਿ ਕੀ ਸੋਚਿਆ ਇਸ ਤੋਂ ਬਾਅਦ, ਕਾਹਦੀ ਤਿਆਰੀ ਕਰਨੀ ਹੈ, ਕੀ ਬਣਨ ਦੀ ਚਾਹ?
ਮੇਰਾ ਚਾਅ ਜੀ ਇੰਜੀਨੀਅਰਿੰਗ ਕਰਨੀ ਹੈ ਜੀ। ਪੂਰੀ ਮਿਹਨਤ ਕਰਨੀ ਚਾਹੀਦੀ ਹੈ ਜੀ।
ਇੰਜੀਨੀਅਰ ਬਣਨਾ, ਕਾਹਦਾ ਬਣਨਾ ਇੰਜੀਨੀਅਰ?
ਉਹ ਨਹੀਂ ਸੋਚਿਆ ਜੀ ਅਜੇ।
ਪਰ ਬਣਨਾ ਇੰਜੀਨੀਅਰ।
ਹਾਂਜੀ।
ਕੀ ਨਾਮ ਹੈ ਸਰ?
ਹਾਂਜੀ, ਲਖਵਿੰਦਰ ਸਿੰਘ ਜੀ।
ਲਖਵਿੰਦਰ ਜੀ, ਬੇਟੇ ਨੇ ਉਪਲਬਧੀ ਹਾਸਲ ਕੀਤੀ ਹੈ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਾਜੀ ਬਹੁਤ ਖੁਸ਼ ਹਾਂ, ਸਾਰਾ ਆਪਣਾ ਬਲਕਿ Punjab ਹੀ ਖੁਸ਼ ਹੈ, ਵੈਸੇ ਸੰਗਰੂਰ ਜ਼ਿਲ੍ਹਾ, ਸਾਰਾ ਪਿੰਡ, ਸਾਡੇ ਸਾਰੇ ਟੀਚਰ ਸਾਹਿਬਾਨ, ਸਾਰੇ ਬੱਚੇ। ਕੱਲ੍ਹ ਬਹੁਤ ਰੌਣਕ ਦੇਖਣ ਵਾਲੀ ਸੀ ਗੁਰਦੁਆਰਾ ਸਾਹਿਬ, ਬਹੁਤ ਸਾਰੇ ਬੱਚੇ ਸਾਰੇ ਸ਼ੁਕਰਾਨਾ ਕਰਨ ਗਏ ਮਹਾਰਾਜ ਦਾ। ਸਾਰਾ ਪਿੰਡ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਸੀ ਜੀ।
ਜਦੋਂ ਪਤਾ ਲੱਗਿਆ ਤਾਂ ਆਂਢੀ ਗੁਆਂਢੀ ਰਿਸ਼ਤੇਦਾਰਾਂ ਦੇ ਫੋਨ ਵੀ ਆਏ ਹੋਣੇ?
ਹਾਂਜੀ, ਬਹੁਤ ਵਧਾਈਆਂ ਫੋਨਾਂ 'ਤੇ, ਮਤਲਬ ਫੋਨ ਅਟੈਂਡ ਕਰਨ ਦਾ ਸਮਾਂ ਹੀ ਨਹੀਂ ਮਿਲਿਆ। ਬਹੁਤ ਕਦੇ ਤੇ ਰਹੀ ਗਏ, ਹੁਣ ਸਵੇਰੇ ਦਿੱਤੀਆਂ ਕਿਸੇ ਨੇ ਵਧਾਈਆਂ, ਕੋਈ ਰਿਸ਼ਤੇਦਾਰ ਜਿਵੇਂ ਜਿਵੇਂ ਕਿਸੇ ਨੂੰ ਪਤਾ ਲੱਗੀ ਗਿਆ ਜੀ, ਉਵੇਂ ਹੀ ਵਧਾਈਆਂ ਬਹੁਤ ਚਾਰ ਚੁਫੇਰਿਓਂ। ਹਾਂਜੀ, ਬਹੁਤ ਕੁਛ।
ਲਖਵਿੰਦਰ ਜੀ, ਕਿੰਨੇ ਬੱਚੇ ਨੇ ਆਪਣੇ?
ਆਪਣੇ ਦੋ ਬੇਟੀਆਂ ਜੀ, ਇੱਕ ਬੇਟਾ ਹੈ ਛੋਟਾ ਇਹ, ਬੇਟੀਆਂ ਵੱਡੀਆਂ। ਹਾਂਜੀ, ਤਿੰਨ ਬੱਚੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜਦੋਂ ਪਤਾ ਲੱਗਿਆ ਤਾਂ ਪਿੰਡ ਵਾਸੀ ਰਿਸ਼ਤੇਦਾਰਾਂ ਦੇ ਜੋ ਫੋਨ ਆਉਂਦੇ ਸੀ, ਫੋਨ ਕੇ ਸੁਣੇ ਨਹੀਂ ਜਾ ਰਹੇ ਸੀ, ਇੰਨੇ ਫੋਨ ਆ ਰਹੇ ਸੀ। ਸਾਡੇ ਨਾਲ ਟੀਚਰ ਸਾਹਿਬਾਨ ਮੌਜੂਦ ਨੇ। ਕੀ ਨਾਮ ਹੈ ਸਰ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਰਿੰਦਰ ਸਿੰਘ ਹੈ ਸਰ।
ਸੁਰਿੰਦਰ ਜੀ, ਅਕਸਰ ਤੁਹਾਡਾ ਸਕੂਲ ਸੁਰਖੀਆਂ ਦੇ ਵਿੱਚ ਤਾਂ ਰਹਿੰਦੇ ਆ, ਪਰ ਹੁਣ ਜਦੋਂ ਤੁਹਾਡੇ ਸਕੂਲ ਦਾ ਇੱਕ ਵਿਦਿਆਰਥੀ Punjab ਭਰ ਦੇ ਵਿੱਚੋਂ ਤੀਜਾ ਸਥਾਨ ਹਾਸਲ ਕਰਦਾ, ਕਿਸ ਤਰ੍ਹਾਂ ਵੇਖਦੇ?
ਬਹੁਤ ਸਾਨੂੰ ਵਧੀਆ ਲੱਗ ਰਿਹਾ ਜੀ, ਪਰਮਾਤਮਾ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹ ਬੱਚੇ ਨੇ ਬਾਕੀਆਂ ਲਈ ਇੱਕ ਟਾਰਗੇਟ ਸੈੱਟ ਕੀਤਾ ਕਿ ਆਉਣ ਵਾਲੇ ਜਿਹੜੇ ਹੋਰ ਵਿਦਿਆਰਥੀ ਨੇ ਉਹ ਇਸ ਨੂੰ ਦੇਖ ਕੇ ਹੋਰ ਅੱਗੇ ਵਧਣਗੇ ਅਤੇ ਹੋਰ ਉੱਚੇ ਮੁਕਾਮ ਹਾਸਲ ਕਰਨਗੇ, ਅਤੇ ਸਾਡੇ ਲਈ ਵੀ ਇਹ ਇੱਕ ਚੀਜ਼ ਬਣ ਗਈ ਕਿ ਅਸੀਂ ਕਰ ਸਕਦੇ ਹਾਂ। ਇੱਕ ਹੁੰਦਾ ਕਿ ਸਾਨੂੰ ਜਦੋਂ Punjab ਦੇ ਵਿੱਚ ਬੱਚਾ ਆਉਂਦਾ ਫਸਟ ਆਉਣਾ, ਸਾਡੇ ਸਾਰੇ ਸਟਾਫ ਨੂੰ ਇਹ ਲੱਗੇਗਾ ਕਿ ਅਸੀਂ ਇਹ ਕਰ ਸਕਦੇ ਹਾਂ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਮਿਹਨਤ ਕਰਾਂਗੇ, ਸਾਨੂੰ ਹੋਰ ਮੋਟੀਵੇਸ਼ਨ ਮਿਲੇਗੀ।
ਜੀ, ਕੀ ਨਾਮ ਹੈ?
ਰੇਨੂ ਸਿੰਗਲਾ।
ਰੇਨੂ ਜੀ, ਕਿੰਨੇ ਕੁ ਗਰਵ ਮਹਿਸੂਸ ਹੋ ਰਿਹਾ, ਕਿਉਂਕਿ ਜਦੋਂ ਤੁਹਾਡੇ ਸਕੂਲ ਦਾ ਬੱਚਾ ਉਪਲਬਧੀ ਹਾਸਲ ਕਰਦਾ ਤਾਂ ਕਿੰਨੇ ਕੁ ਖੁਸ਼ੀ ਮਹਿਸੂਸ ਹੋ ਰਹੀ?
ਇਹ ਖੁਸ਼ੀ ਤਾਂ ਜੀ ਦੇਖੋ ਸਾਰੇ ਟੀਚਰਸ ਲਈ ਅਤੇ ਸਾਰੇ ਪਿੰਡ ਵਾਲਿਆਂ ਲਈ ਅਤੇ ਪੇਰੈਂਟਸ ਲਈ ਬਹੁਤ ਵੱਡੀ ਖੁਸ਼ੀ ਹੈ। ਸਾਨੂੰ ਤਾਂ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਬੱਚੇ ਨੇ ਸਾਡੇ ਪਿੰਡ ਦਾ, ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ। ਪਰਮਾਤਮਾ ਇਸ ਨੂੰ ਹੋਰ ਵੀ ਮਿਹਨਤ ਕਰਨ ਦਾ ਬਲ ਬਖਸ਼ੇ ਅਤੇ ਜਿਹੜੇ ਇਹਦੇ ਸੁਪਨੇ ਨੇ ਉਹ ਜ਼ਰੂਰ ਪੂਰੇ ਹੋਣਗੇ।
ਬਿਲਕੁਲ, ਮਾਤਾ ਜੀ ਖੜੇ ਨੇ ਅਰਮਾਨ ਦੇ, ਉਹਨਾਂ ਨਾਲ ਗੱਲ ਕਰ ਲੈਣਾ। ਕੀ ਨਾਮ ਹੈ ਜੀ?
ਰਾਜਪ੍ਰੀਤ ਕੌਰ ਜੀ ਮੇਰਾ ਨਾਮ।
ਰਾਜਪ੍ਰੀਤ, ਕਿਸ ਤਰ੍ਹਾਂ ਵੇਖਦੇ ਹੋ, ਪੁੱਤ ਨੇ ਉਪਲਬਧੀ ਹਾਸਲ ਕੀਤੀ ਆ, ਨਾਨਕਿਆਂ ਅੱਗੇ ਵੀ ਬੜੇ ਫੋਨ ਆਏ ਹੋਣੇ, ਵਧਾਈਆਂ ਦਿੱਤੀਆਂ ਹੋਣੀਆਂ?
ਹਾਂਜੀ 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 ਹਾਂਜੀ, ਸਾਰਿਆਂ ਵੱਲੋਂ ਬਹੁਤ, ਭੂਆ ਵੱਲੋਂ, ਨਾਨਕਿਆਂ ਵੱਲੋਂ, ਮਾਸੀਆਂ ਵੱਲੋਂ, ਸਾਰਿਆਂ ਵੱਲੋਂ ਬਹੁਤ ਵਧਾਈਆਂ ਆਈਆਂ, ਸਾਰਿਆਂ ਵੱਲੋਂ ਬਹੁਤ ਜ਼ਿਆਦਾ। ਸਾਰੇ ਪਿੰਡ ਵਾਲਿਆਂ ਨੇ, ਸਾਰੇ ਰਿਸ਼ਤੇਦਾਰਾਂ ਨੇ, ਸਾਰਿਆਂ ਨੇ ਵਧਾਈਆਂ ਬਹੁਤ ਦਿੱਤੀਆਂ ਨੇ।
ਬਿਲਕੁਲ, ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਜਦੋਂ ਘਰ 'ਚ ਕੋਈ ਖੁਸ਼ੀ ਆਵੇ। ਤੁਸੀਂ ਵੇਖ ਵੀ ਸਕਦੇ ਹੋ, ਜਿੱਥੇ ਪਰਿਵਾਰਕ ਮੈਂਬਰ ਇੱਥੇ ਮੌਜੂਦ ਨੇ, ਉੱਥੇ ਹੀ ਜੇਕਰ ਪਿੰਡ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਮੌਜੂਦ ਨੇ ਤੇ ਦਾਦੀ ਜੀ ਬੈਠੇ ਨੇ ਅਰਮਾਨ ਦੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਕੀ ਨਾਮ ਹੈ ਮਾਤਾ?
ਜਸਵੀਰ ਕੌਰ।
ਜਸਵੀਰ, ਜੇਕਰ ਗੱਲ ਕੀਤੀ ਜਾਵੇ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ? ਕਹਿੰਦੇ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ।
ਪਿਆਰਾ, ਬਹੁਤ ਖੁਸ਼ੀ ਜੀ, ਬਹੁਤ ਖੁਸ਼ੀ, ਹੱਦ ਹੀ ਨਹੀਂ ਖੁਸ਼ੀ ਦੀ, ਇੰਨੀ ਖੁਸ਼ੀ ਹੋਈ, ਬਹੁਤ ਖੁਸ਼ੀ। ਮਾਲਕ ਸਭ ਨੂੰ ਖੁਸ਼ ਕਹਿੰਦਾ ਹੈ, ਦਾਤਾ ਮੇਰਾ ਮਾਲਕ ਸਭ ਨੂੰ ਇਸ ਤਰ੍ਹਾਂ ਹੀ ਵਧਾਵੇ ਤੇ ਵੱਧ ਤੋਂ ਵੱਧ ਮਾਲਕ ਸੱਚੇ ਪਾਤਸ਼ਾਹ ਉੱਚਾ ਚੁੱਕੇ ਬੱਚਿਆਂ ਨੂੰ, ਟੀਚਰਾਂ ਨੂੰ, ਮੈਡਮਾਂ ਨੂੰ। ਇਸੇ ਤਰ੍ਹਾਂ ਹੀ ਸਾਡਾ ਸਕੂਲ ਚੜ੍ਹਦੀ ਕਲਾ 'ਚ ਜਾਵੇ ਸੱਚੇ ਪਾਤਸ਼ਾਹ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਕੂਲ ਨੂੰ ਵੀ ਉੱਥੇ ਅਸੀਸਾਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਦਾਦੀ ਦੇ ਵੱਲੋਂ ਜੋ ਖੁਸ਼ੀ ਦੇ ਲਫ਼ਜ਼ ਨੇ ਉਹ ਬੋਲੇ ਨਹੀਂ ਬੋਲੇ ਜਾ ਰਹੇ। ਅਰਮਾਨ ਦੇ ਤਾਈ ਜੀ ਖੜੇ ਨੇ, ਗੱਲ ਕਰ ਲੈਂਦੇ ਆ। ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਸੁਖਜੀਤ ਕੌਰ ਜੀ।
ਸੁਖਜੀਤ, ਜਦੋਂ ਪਤਾ ਲੱਗਿਆ ਵੀ ਬੇਟੇ ਨੇ ਉਪਲਬਧੀ ਹਾਸਲ ਕੀਤੀ ਹੈ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਔਰ ਕਿ ਤੁਹਾਡੇ ਵੀ ਬੱਚੇ ਨਾਲ ਖੜੇ ਨੇ?
ਬਹੁਤ ਖੁਸ਼ੀ ਹੁੰਦੀ ਹੈ ਜੀ, ਸਾਡਾ ਨਾਂ ਰੌਸ਼ਨ ਕਰਦੇ ਨੇ। ਇਹਨਾਂ ਦੀ ਵਜ੍ਹਾ ਨਾਲ ਸਾਨੂੰ ਕੋਈ ਜਾਣਨ ਲੱਗਦਾ। ਇਹ ਜੇ ਤਰੱਕੀ ਕਰਨਗੇ ਤੇ ਅਸੀਂ ਜਾਣੇ ਜਾਵਾਂਗੇ ਇਹਨਾਂ ਦੇ ਨਾਂ ਨਾਲ, ਅਸੀਂ ਸਾਡਾ ਪਤਾ ਲੱਗੇਗਾ। ਹਾਂਜੀ, ਬਾਕੀ ਬਹੁਤ ਖੁਸ਼ੀ ਹੁੰਦੀ ਹੈ ਜੀ, ਸਾਰੇ ਪਰਿਵਾਰ ਨੂੰ ਵੀ ਬਹੁਤ ਖੁਸ਼ੀ ਆ, ਇਹਦੀਆਂ ਭੂਆ ਨੂੰ, ਨਾਨਕਿਆਂ ਨੂੰ, ਦਾਦੇ ਦਾਦੀ ਨੂੰ, ਸਾਰੇ ਪਿੰਡ ਨੂੰ ਜੀ, ਟੀਚਰਾਂ ਨੂੰ ਬਹੁਤ ਖੁਸ਼ੀ ਹੈ ਜੀ।
ਜਦੋਂ ਪਤਾ ਲੱਗਿਆ ਤੁਹਾਡੇ ਬੱਚੇ ਕੀ ਕਹਿੰਦੇ ਨੇ?
ਸਾਡੇ ਬੱਚੇ ਵੀ ਮਾਣ ਮਹਿਸੂਸ ਕਰਦੇ ਜੀ ਵੀ ਸਾਡਾ ਛੋਟਾ ਭਰਾ ਇਸ ਪਾਬੰਦੀ 'ਤੇ ਪਹੁੰਚਿਆ ਹੈ। ਹਾਂਜੀ, ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਸਾਡੇ ਲਾਣੇ ਦਾ ਨਾਂ ਰੋਸ਼ਨ ਹੁੰਦਾ ਜੀ, ਦਾਦਾ ਦਾਦੀ ਦੇ ਨਾਂ ਕੱਢਿਆ ਹੈ ਬੱਚੇ ਨੇ, ਬਹੁਤ ਖੁਸ਼ੀ ਹੈ ਜੀ ਸਾਨੂੰ।
ਕੀ ਨਾਮ ਬੇਟੇ?
ਗੁਰਸ਼ਰਨਦੀਪ ਕੌਰ।
ਗੁਰਸ਼ਰਨ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿਸ ਤਰ੍ਹਾਂ ਵੇਖਦੇ ਹੋ ਇਸ ਉਪਲਬਧੀ ਨੂੰ?
ਜੀ, ਮੈਂ ਪਲੱਸ 2 ਕਰਕੇ ਆਇਲਸ ਕਰਕੇ ਹੁਣ ਮੇਰਾ ਵੀ ਆਹ 4 ਤਰੀਕ ਦੀ ਫਲਾਈਟ ਆ ਅਤੇ ਮੈਨੂੰ ਵੀ ਮੇਰੇ ਨਾਲੋਂ ਜ਼ਿਆਦਾ ਖੁਸ਼ੀ, ਮੈਂ ਹੁਣ ਵੀਜ਼ਾ ਆਇਆ ਸੀ ਮੇਰਾ, ਉਸ ਤੋਂ ਵੀ ਜ਼ਿਆਦਾ ਖੁਸ਼ੀ ਮੈਨੂੰ ਇਹਦੀ ਵੀ ਇਹਨੇ Punjab 'ਚੋਂ ਤੀਜੇ ਵੀ ਇਹਨੇ ਥਰਡ ਇਹਦੀ ਪੁਜੀਸ਼ਨ ਆਈ ਆ, ਮੈਨੂੰ ਉਸ ਤੋਂ ਵੀ ਆਪਣੇ ਤੋਂ ਜ਼ਿਆਦਾ ਖੁਸ਼ੀ ਇਹਦੇ ਲਈ ਹੋਈ ਆ। ਮੈਨੂੰ ਬਹੁਤ ਖੁਸ਼ੀ ਹੋਈ ਆ।
ਹੋਣੀ ਵੀ ਚਾਹੀਦੀ, ਛੋਟਾ ਭਾਈ ਹੈ ਨਾ।
ਹਾਂਜੀ, ਵੀ ਸਾਡੇ ਤੋਂ ਵੀ ਉੱਚਾ ਜਾਂਦਾ ਪਿਆ, ਵੀ ਜਿਹੜਾ ਕੁਛ ਅਸੀਂ ਨਹੀਂ ਕਰ ਸਕੇ ਵੀ ਇਹ ਉਸ ਤੋਂ ਵੀ ਉੱਤੇ ਤੱਕ ਕਰ ਰਿਹਾ, ਬਹੁਤ ਖੁਸ਼ੀ ਹੁੰਦੀ ਹੈ।
ਜੀ ਬਿਲਕੁਲ। ਕੀ ਨਾਮ ਜੀ?
ਗੁਰਕਰਨ ਸਿੰਘ।
ਗੁਰਕਰਨ, ਕਿਸ ਤਰ੍ਹਾਂ ਵੇਖਦੇ ਹੋ ਛੋਟੇ ਭਾਈ ਦੀ ਉਪਲਬਧੀ?
ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ ਸਾਡੇ ਲਈ ਵੀ ਇਹ Punjab 'ਚ ਥਰਡ ਪਲੇਸ 'ਤੇ ਆਇਆ ਅਤੇ ਸੋਚਿਆ ਨਹੀਂ ਸੀ ਕਦੇ ਵੀ ਇਹ ਵੀ ਆ ਸਕਦਾ, ਪਰ ਇਹਨੇ ਕਰ ਦਿਖਾਇਆ। ਵੀ ਉਂਝ ਮਿਹਨਤ ਕਰਦਾ ਸੀਗਾ, ਮਤਲਬ ਇਹਨੇ ਵੀ ਨਹੀਂ ਸੋਚਿਆ ਵੀ ਇੱਦਾਂ ਹੋ ਸਕਦਾ। ਇੱਕੋਦਮ ਹੀ ਮਤਲਬ ਖੁਸ਼ੀ ਦੀ ਲਹਿਰ ਜਿਹੀ ਬਣ ਗਈ ਸਾਡੇ 'ਚ ਵੀ।
ਹੋਰ ਬਹੁਤ ਵਧੀਆ ਗੱਲ ਹੈ ਜੀ।
ਵਧੀਆ ਗੱਲ ਆ। ਹਾਂ, ਛੋਟੀ ਬੇਟੀ ਖੜੀ ਹੈ, ਕਿਹੜੀ ਕਲਾਸ 'ਚ ਪੜ੍ਹਦਾ ਪੁੱਤ?
10th 'ਚ ਜੀ।
8ਵੀਂ 'ਚ ਜਦੋਂ ਛੋਟਾ ਭਾਈ ਇਸ ਉਪਲਬਧੀ ਤੇ ਆਏ ਆ, ਖੁਸ਼ੀ ਹੋ ਰਹੀ ਹੋਊਗੀ, ਨਾਲ ਸਹੇਲੀਆਂ ਨੇ ਵੀ ਮੁਬਾਰਕਾਂ ਦਿੱਤੀਆਂ ਹੋਣੀਆਂ ਹਨ।
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ ਸੁਣ ਕੇ ਜੀ।
ਤੇਰਾ ਵੀ ਟੀਚਾ ਵੀ 10ਵੀਂ ਚੋਂ ਮੈਂ ਵੀ ਕਿਤੇ ਨਾ ਕਿਤੇ Punjab ਚੋਂ ਇਸ ਤਰ੍ਹਾਂ ਕੋਈ ਕਰ ਦਿਖਾਵਾਂ?
ਹਾਂਜੀ, ਮੈਨੂੰ ਵੀ ਹੋ ਰਿਹਾ ਜੀ ਵੀ ਮੈਂ ਵੀ 10ਵੀਂ 'ਚੋਂ ਕਰਾਂ ਕੁਛ ਜੀ, ਬੋਰਡ ਦੀ ਕਲਾਸ ਹੈ ਜੀ। ਮੈਂ ਵੀ ਮਿਹਨਤ ਕਰੂੰਗੀ ਜੀ, ਹੋ ਸਕਿਆ ਤਾਂ ਮੈਂ ਵੀ ਮੈਰਿਟ 'ਚ ਆਊਂਗੀ।
ਜੀ ਬਿਲਕੁਲ, ਪਰਿਵਾਰਾਂ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਇਹ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਅਰਮਾਨਦੀਪ ਜੋ ਕਿ Punjab ਭਰ ਦੇ ਵਿੱਚੋਂ ਤੀਜਾ ਸਥਾਨ ਹਾਸਲ ਕੀਤਾ। Punjab ਸਕੂਲ ਸਿੱਖਿਆ ਬੋਰਡ 8ਵੀਂ ਦੀ ਪ੍ਰੀਖਿਆ ਦੇ ਵਿੱਚ ਅਰਮਾਨਦੀਪ ਨੇ Punjab ਭਰ ਦੇ ਵਿੱਚ ਆਪਣੇ ਜ਼ਿਲ੍ਹਾ ਸੰਗਰੂਰ, ਆਪਣੇ ਪਿੰਡ, ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, Sangrur.